ਤੇ 4:15 ਵਜੇ ਕਰੀਬ ਕੋਈ ਬੜੀ ਜ਼ਿਆਦੀ ਆਵਾਜ਼ ਆਈ ਹੈ ਗੋਲੀ ਦੀ, ਇੱਕ ਸ਼ੀਸ਼ਾ ਟੁੱਟਣ ਦੀ। ਇਹ ਕ੍ਰਿਸਮਸ ਨੂੰ ਮਤਲਬ ਕਿ ਆਉਣ ਵਾਲਾ ਹੈ ਤੇ ਉਹਦੇ ਮੱਦੇਨਜ਼ਰ ਰੱਖਦੇ ਹੋਏ ਕੁਛ ਇਦਾਂ ਦਾ ਕਿਸੇ ਨੇ ਮਤਲਬ ਕਿ ਇੱਕ ਡਰੋਨ ਵਾਲਾ ਲਾ ਲਓ ਕਿ ਡਰੋਨ।
जैसे कि आप सभी ने ये वीडियो क्लिप में देखा है, आगे हम इस वीडियो क्लिप को पूरा देखेंगे। मैं आप सभी को बता देना चाहता हूं कि ये वीडियो क्लिप Punjab की बताई जा रही है, जहां पर एक चर्च पे गोली चलाई गई है। चर्च के पास्टर के बेटे ने बताया है, पिछले साल भी जब क्रिसमस के दिन चल रहे थे, masih विरोधियों की तरफ से चर्च के बाहर हुल्लड़बाजी करते थे और उन्हों का आरोप है कि ये पक्का masih विरोधियों का काम है। जैसे कि हम सभी जानते हैं कि प्रभु यीशु masih पूरी सृष्टि का उद्धार करता है। प्रभु यीशु masih का जन्मदिन आ रहा है। जैसे कि आप सभी ने पिछले साल भी काफी विरोध देखा था, क्रिश्चियन कम्युनिटी का काफी विरोध किया गया है क्रिसमस को लेकर। अब ये क्रिश्चियन कम्युनिटी को डराने के लिए एक चर्च पे गोली चलाई गई है। आगे हम इस वीडियो क्लिप को पूरा देखेंगे। आइए हम ये वीडियो क्लिप को पूरा देखते हैं।
ਇਹ ਜੀ, ਇਹ ਚਰਚ masih ਕਲੀਸਿਆ ਪਿੰਡ ਵਡਾਲਾ ਭਿੱਟੇਵੱਡ ਦਾ ਮਸਲਾ ਹੈ ਤੇ ਮੇਰਾ ਨਾਮ ਸੈਮੂਅਲ masih ਆ। ਇਹ ਸੋਮਵਾਰ ਸਵੇਰੇ ਤੜਕੇ ਕੋਈ 4:15 ਵਜੇ ਦੇ ਕਰੀਬ ਮੈਂ ਇੱਥੇ ਸਾਹਮਣੇ ਕਮਰੇ 'ਚ ਲੰਮੇ ਪਿਆ ਸੀ, ਨਾਲ ਮੇਰੇ ਵਾਈਫ ਬੱਚੇ ਸਾਰੇ ਇੱਥੇ ਸੀ ਤੇ ਮੇਰੇ ਪਾਪਾ ਤੇ ਬਾਕੀ ਮੰਮੀ ਸਾਰੇ ਅੰਦਰ ਹਾਲ 'ਚ ਲੇਟੇ। ਤੇ 4:15 ਵਜੇ ਕਰੀਬ ਕੋਈ ਬੜੀ ਜ਼ਿਆਦੀ ਆਵਾਜ਼ ਆਈ ਹੈ ਗੋਲੀ ਦੀ, ਇੱਕ ਸ਼ੀਸ਼ਾ ਟੁੱਟਣ ਦੀ। ਤੇ ਮੈਂ ਉਸੇ ਵੇਲੇ ਇਹਨਾਂ ਨੂੰ ਫੋਨ ਕਰਕੇ, ਅੰਦਰੋਂ ਮੇਰੇ ਚੋਟ ਲੱਗੀ, ਸੱਟ ਲੱਗੀ ਹੈ ਗੋਡੇ ਤੇ, ਮੇਰੇ ਕੋਲ ਉੱਠਿਆ ਨਹੀਂ ਜਾਂਦਾ ਐਕਸੀਡੈਂਟ ਕਰਕੇ। ਤੇ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਬਾਹਰ ਉੱਠ ਕੇ ਵੇਖੋ ਜਰਾ ਕੀ ਕੀ ਚੱਕਰ ਹੈ। ਇਹਨਾਂ ਬਾਹਰ ਆ ਕੇ ਵੇਖਿਆ, ਥੋੜਾ ਪਤਾ ਪੁਤਾ ਕੀਤਾ, ਬਾਹਰ ਗਲੀ 'ਚ ਵੀ ਜਾ ਕੇ ਦੇਖਿਆ ਤੇ ਕੋਈ ਮਿਲਿਆ ਨਹੀਂ ਬੰਦਾ। ਉਸ ਤੋਂ ਬਾਅਦ ਅਸੀਂ ਫਿਰ ਇੱਧਰ ਗੱਡੀ ਵੱਲ ਧਿਆਨ ਹੀ ਨਹੀਂ ਗਿਆ ਵੀ ਗੱਡੀ ਦਾ ਸ਼ੀਸ਼ਾ ਟੁੱਟਾ। ਤੇ ਬਾਅਦ 'ਚ ਫਿਰ ਸੋ ਗਏ। ਸਵੇਰੇ 7:15 ਵਜੇ ਫਿਰ ਜਦੋਂ ਉੱਠੇ ਤੇ ਗੱਡੀ ਦਾ ਸ਼ੀਸ਼ਾ ਵੇਖਿਆ ਵੀ ਗੱਡੀ ਦਾ ਸ਼ੀਸ਼ਾ ਕਾਹਦੇ ਨਾਲ ਟੁੱਟਾ। ਜਦੋਂ ਇਹਦੀ ਭਾਲ ਕੀਤੀ ਅਸੀਂ ਤੇ ਉੱਥੇ ਸਾਡੇ ਸਾਹਮਣੇ, ਉੱਥੇ ਬਾਥਰੂਮ ਦੇ ਸਾਹਮਣੇ ਗੋਲੀ ਮਿਲੀ ਸਾਨੂੰ, ਪਿਸਤੌਲ ਦੀ ਗੋਲੀ ਜਿਹੜੀ ਹੁੰਦੀ ਉਹ ਮਿਲੀ। ਫਿਰ ਅਸੀਂ ਉਹ ਦੇਖੀ ਤੇ ਉੱਪਰੋਂ ਇੱਧਰ ਉੱਧਰ ਦੇਖਣ ਲੱਗੇ ਵੀ ਕਿੱਧਰੋਂ। ਫਿਰ ਅਸੀਂ ਲਾਗੇ ਗੁਆਂਢੀਆਂ ਦੇ ਕੈਮਰੇ ਕੁਮਰੇ ਚੈੱਕ ਕਰਾਏ। ਉਹ ਕੈਮਰੇ ਦੇ ਵਿੱਚ ਬੰਦਾ ਤੇ ਕੋਈ ਨਹੀਂ ਆਇਆ ਉਸ ਟਾਈਮ ਦੇ ਵਿੱਚ, ਪਰ ਗੋਲੀ ਚੱਲਣ ਦੀ ਆਵਾਜ਼ ਰਿਕਾਰਡ ਹੋਈ ਹੈ। ਤੇ ਉਸ ਤੋਂ ਬਾਅਦ ਅਸੀਂ ਸਾਰੇ ਸਰਚ ਕੀਤਾ ਤੇ ਉੱਪਰ ਦੇਖਿਆ ਤੇ ਉਹ ਸਾਹਮਣੇ ਉੱਪਰ ਮੁੱਗ ਆ, ਡਕਟ ਆ, ਜਿਹਦੇ ਵਿੱਚ ਇੱਕ ਪਲਾਈ ਰੱਖੀ ਆ, ਉੱਪਰ ਲੱਕੜ ਦੀ ਪਲਾਈ ਆ, ਉਹਦੇ ਉੱਪਰ ਇੱਕ ਹੋਰ ਫਾਈਬਰ ਦੀ ਸ਼ੀਟ ਆ, ਉਹਦੇ ਉੱਪਰ ਇੱਕ ਹੋਰ ਉੱਤੋਂ ਕਵਰ ਕੀਤਾ ਸੀ ਉਹਨੂੰ ਬਾਰਿਸ਼ ਵਾਸਤੇ ਨਾ, ਦੋ ਤਿੰਨ ਚੀਜ਼ਾਂ ਪਈਆਂ। ਉਹਦੇ ਵਿੱਚੋਂ ਉੱਪਰੋਂ ਕਿਸੇ ਨੇ ਗੋਲੀ ਚਲਾਈ ਹੈ ਸਿੱਧੀ, ਉਹ ਦੋਵਾਂ ਤਿੰਨਾਂ ਚੀਜ਼ਾਂ ਨੂੰ ਪਾਰ ਕਰਦੀ ਹੋਈ ਸਿੱਧੀ ਗੱਡੀ ਦੇ ਸ਼ੀਸ਼ੇ ਤੇ ਵੱਜ ਕੇ ਤੇ ਗੇਟ ਨੂੰ ਵੱਜ ਕੇ ਉੱਥੇ ਡਿੱਗੀ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਕਰਵਾਇਆ ਇੱਥੇ, ਫਿਰ ਸਵੇਰੇ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਉਹਨਾਂ ਨੇ ਕੋਲ ਦਰਖਾਸਤ ਲਿਖਾਈ ਸੀ।
ਉਹ ਮੌਕਾ ਵੇਖਣ ਆਏ?
ਮੌਕਾ ਵੇਖਣ ਆਏ, ਪੁਲਿਸ ਵਾਲੇ ਮੌਕਾ ਵੇਖਣ ਆਏ।
ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਸ਼ੱਕ?
ਪੁਰਾਣੀ ਕੋਈ ਰੰਜਿਸ਼ ਦੇਖੋ ਜੀ, ਇਹ ਚਰਚ ਨਾਲ ਮਤਲਬ ਸਾਡੀ ਤਾਂ ਕੋਈ ਕਿਸੇ ਦੇ ਨਾਲ, ਇੱਥੇ ਤੁਸੀਂ ਲੋਕਲ ਵੀ ਇਨਕੁਆਇਰੀ ਕਰ ਸਕਦੇ, ਕਿਸੇ ਦੇ ਨਾਲ ਕੋਈ ਅਜੇ ਤੱਕ ਕੋਈ ਉੱਚੀ ਨੀਵੀਂ ਗੱਲ ਨਹੀਂ ਹੋਈ। 30 ਸਾਲ ਤੋਂ ਪੁਰਾਣਾ ਚਰਚ ਚੱਲਣ ਡਿਆ।
ਕੋਈ ਚਰਚ ਨੂੰ ਲੈ ਕੇ ਹੋਵੇ ਵਿਵਾਦ ਕਿ ਚਰਚ ਨਹੀਂ ਲੱਗਣ ਦੇਣਾ?
ਨਹੀਂ, ਇਦਾਂ ਦਾ ਕੋਈ ਵਿਵਾਦ ਨਹੀਂ। ਇਦਾਂ ਦੇ ਆਪਣੇ ਸਾਰੇ ਲਾਗੇ ਜੋ ਵੀ ਆ ਸਹਿਮਤ ਆ, ਆਪਣੇ ਆਂਢੀ ਗੁਆਂਢੀ ਸਾਰੇ ਸਹਿਮਤ ਆ, ਕੋਈ ਚੱਕਰ ਨਹੀਂ ਇਹੋ ਜਿਹਾ। ਪੁਰਾਣਾ ਚਰਚ ਚੱਲਣ ਡਿਆ, ਕੋਈ ਅੱਜ ਨਵਾਂ ਨਹੀਂ ਹੈ।
ਕਿੰਨਾ ਚਿਰ ਹੋ ਗਿਆ?
25, ਕੋਈ 30 ਕੁ ਸਾਲ ਹੋ ਗਏ, 25-30 ਸਾਲ ਹੋ ਗਏ ਬਿਲਡਿੰਗ ਨੂੰ, ਕੋਈ 20-22 ਸਾਲ ਹੋ ਗਏ ਨੇ ਚਰਚ ਚੱਲਦੇ ਨੂੰ, ਇੱਥੇ 30 ਕੁ ਸਾਲ ਹੋ ਹੀ ਗਏ।
ਕੌਣ ਚਲਾਉਂਦਾ ਚਰਚ?
ਚਰਚ ਮੇਰੇ ਫਾਦਰ ਸਾਹਿਬ ਹੈ, ਪਾਸਟਰ ਸਤਾਰਾਮ ਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਪੁਲਿਸ ਵੱਲੋਂ ਹੁਣ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਪੁਲਿਸ ਨੇ ਆਏ ਹੀ, ਉਹਨਾਂ ਵੈਰੀਫਿਕੇਸ਼ਨ ਕਰਕੇ ਤੇ ਰਪਟ ਦਾਖਲ ਕਰ ਲਈ ਆ, ਮਤਲਬ ਕਿ
ਨਹੀਂ, FIR ਹੋਈ ਆ ਜਾਂ ਕੋਈ ਦਰਖਾਸਤ?
FIR ਨਹੀਂ ਅਜੇ ਲੌਜ ਹੋਈ। FIR ਦੇ ਵਾਸਤੇ ਅਸੀਂ ਕਰ ਰਹੇ ਹਾਂ ਗੱਲ। ਉਹ ਕਹਿੰਦੇ ਕਿ FIR ਮਤਲਬ ਕਿ ਅਣਪਛਾਤੇ ਦੀ ਅਸੀਂ ਰਪਟ ਦਰਜ ਕਰ ਲਈ ਆ ਕਿ ਅਣਪਛਾਤੇ ਬੰਦੇ ਨੇ ਮਤਲਬ ਕਿ ਗੋਲੀ ਚਲਾਈ ਆ, ਤੇ ਪਰ ਅਜੇ ਬੰਦੇ ਦਾ ਕੁਝ ਕਨਫਰਮ ਨਹੀਂ ਹੋ ਰਿਹਾ ਵੀ ਕਿਹੜਾ ਬੰਦਾ ਸੀ, ਕਿਸ ਵਜ੍ਹਾ ਨਾਲ, ਕਿਉਂ, ਜਾਂ ਕੋਈ ਮਤਲਬ ਉਹਦੀ ਕੋਈ ਸਾਡੇ ਨਾਲ ਕੋਈ ਰੰਜਿਸ਼ ਆ ਜਾਂ ਚਰਚ ਨਾਲ ਆ ਕੋਈ ਜਾਂ ਕਿੱਦਾਂ ਹੈ ਜੀ।
ਤੁਹਾਨੂੰ ਕਿਸੇ ਤੇ ਸ਼ੱਕ ਨਹੀਂਗਾ? ਤੁਹਾਨੂੰ ਕਿਸੇ ਤੇ ਸ਼ੱਕ ਨਹੀਂਗਾ? ਤੁਸੀਂ ਵੀ ਅਣਪਛਾਤੇ ਦਰਖਾਸਤ ਦਿੱਤੀ ਹੋਈ ਆ।
ਅਣਪਛਾਤੇ ਦਰਖਾਸਤ ਦਿੱਤੀ, ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈਗਾ, ਨਾ ਸਾਡੀ ਕਿਸੇ ਨਾਲ ਕੋਈ ਰੰਜਿਸ਼ ਹੈ, ਨਾ ਕਦੀ ਕੋਈ ਝਗੜਾ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ।
ਪਹਿਲੇ ਤੇ ਨਹੀਂ ਕੋਈ ਇੰਜ ਦੀ ਵਾਰਦਾਤ ਹੋਈ ਕਦੀ?
ਇਸ ਤੋਂ ਪਹਿਲਾਂ ਅਜੇ ਤੱਕ ਕੋਈ ਨਹੀਂ ਹੋਈ।
ਠੀਕ ਹੈ ਜੀ।
25-30 ਸਾਲ ਤੋਂ ਚਰਚ ਚੱਲ ਰਹੀ ਹੈ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਇਸ ਮਾਮਲੇ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਤੇ ਦੋਸ਼ੀ ਦਾ ਪਤਾ ਲਾ ਕੇ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਅੱਗੇ ਸਾਡਾ ਦਿਨ ਦਿਹਾੜਾ ਆਉਣ ਵਾਲਾ ਵਾ। ਸਾਨੂੰ ਕੁਝ ਇਹ ਵੀ ਡਾਊਟ ਆ ਕਿ ਇਹ ਕ੍ਰਿਸਮਸ ਨੂੰ ਮਤਲਬ ਕਿ ਆਉਣ ਵਾਲਾ ਹੈ ਤੇ ਉਹਦੇ ਮੱਦੇਨਜ਼ਰ ਰੱਖਦੇ ਹੋਏ ਕੁਝ ਇਦਾਂ ਦਾ ਕਿਸੇ ਨੇ ਮਤਲਬ ਇੱਕ ਡਰਾਉਣ ਵਾਲਾ ਲਾ ਲਓ ਕਿ ਡਰਾਉਣ ਦਾ, ਧਮਕਾਉਣ ਦਾ ਵੀ ਇਹ ਨਾ ਕਰਨਾ ਜਾਂ ਕੁਝ ਵੀ ਲਾ ਲਓ ਇਸ ਤਰ੍ਹਾਂ ਦੇ।
ਕੋਈ ਇਸ ਤਰ੍ਹਾਂ ਦੀ ਧਮਕੀ ਵਗੈਰਾ ਤਾਂ ਨਹੀਂ ਆਈ?
ਇਸ ਤਰ੍ਹਾਂ ਦੀ ਕੋਈ ਧਮਕੀ ਕੋਈ ਨਹੀਂ ਆਈ।
ਠੀਕ ਹੈ, ਸਿਰਫ ਤੁਹਾਨੂੰ ਆਪਣੇ ਵੱਲੋਂ ਹੀ ਸ਼ੱਕ ਹੈ?
ਮਤਲਬ ਸਾਨੂੰ ਇਸ ਤਰ੍ਹਾਂ ਸ਼ੱਕ ਆ ਵੀ ਮਤਲਬ ਹੋ ਸਕਦਾ ਕ੍ਰਿਸਮਸ ਦਾ ਕਰਕੇ ਜਾਂ ਡਰਾਉਣ ਵਾਸਤੇ, ਧਮਕਾਉਣ ਵਾਸਤੇ, ਕਿਉਂਕਿ ਕੁਝ ਪਿੱਛੇ ਵੀ ਕ੍ਰਿਸਮਸ ਦੇ ਵਿੱਚ ਨਾ ਮਤਲਬ ਕਿ ਇੱਥੇ ਕਈ ਸ਼ਰਾਰਤੀ ਅਨਸਰ ਜਦੋਂ ਫੰਕਸ਼ਨ ਚੱਲਦਾ ਹੁੰਦਾ ਰਾਤ ਦੀ ਪ੍ਰੇਅਰ ਮੀਟਿੰਗ ਦੇ ਵਿੱਚ ਬਾਹਰ ਗਲੀ 'ਚ ਆ ਕੇ ਹੁੱਲੜਬਾਜ਼ੀ ਕਰਦੇ ਆ। ਤੇ ਸਾਨੂੰ ਇਸ ਕਰਕੇ ਥੋੜਾ ਸ਼ੱਕ ਆ ਕਿ ਹੋ ਸਕਦਾ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਡਰਾਉਣ ਵਾਸਤੇ ਮਤਲਬ ਇੱਕ ਡਰਾਵੇ ਦੇ ਤੌਰ ਤੇ ਕੰਮ ਕੀਤਾ ਹੋਵੇ।
ਹਾਂਜੀ ਸਰ, ਬਾਕੀ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਲੀ ਦੇਖੋ ਜੀ, ਹੁਣ ਤੇ ਚਲੋ ਬਾਈ ਚਾਂਸ ਹੀ, ਵੈਸੇ ਕਿਸੇ ਵੇਲੇ ਇੱਥੇ ਵੀ ਸੁੱਤੇ ਹੁੰਦੇ ਆ ਬਾਹਰ, ਤੇ ਅੱਜ ਤੇ ਚਲੋ ਗੱਡੀ ਲੱਗੀ ਸੀ, ਅਸੀਂ ਕਮਰਿਆਂ ਦੇ ਵਿੱਚ ਹੀ, ਤੇ ਗੱਡੀ ਦਾ ਨੁਕਸਾਨ ਹੋਇਆ, ਸ਼ੀਸ਼ਾ ਟੁੱਟ ਗਿਆ, ਤੇ ਬਾਕੀ ਜਾਨੀ ਤੇ ਕੋਈ ਨੁਕਸਾਨ ਨਹੀਂ ਅਜੇ ਫਿਲਹਾਲ ਹੋਇਆ। ਪਰ ਅੱਗੇ ਸਾਨੂੰ ਇਹ ਖਤਰਾ ਹੈ ਕਿ ਹੋ ਸਕਦਾ ਕਿਸੇ ਬੰਦੇ ਨੇ ਸਾਡੇ ਉੱਤੇ ਵਾਰ ਕੀਤਾ ਹੋਵੇ ਜਾਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਚਲੋ ਬਾਈ ਚਾਂਸ ਬਚ ਗਏ ਆ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਆਪਣੀ ਅੱਗੇ ਬਣਦੀ ਕਾਰਵਾਈ, ਸੋਲਿਡ ਕਾਰਵਾਈ ਕਰੇ ਤੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਉੱਤੇ ਪ੍ਰੋਪਰ FIR ਹੋ ਕੇ ਪਰਚਾ ਦਰਜ ਹੋਵੇ।
ਠੀਕ ਹੈ। ਹਾਂਜੀ ਸਰ, ਜਿਹੜੀ ਵਡਾਲਾ ਭਿੱਟੇਵੱਡ ਚਰਚ ਤੇ ਗੋਲੀ ਚੱਲੀ ਆ ਪਰਸੋਂ 17 ਤਰੀਕ ਨੂੰ ਸਵੇਰੇ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਉਹਦੇ ਬਾਰੇ ਸਾਡੇ ਮੌਕਾ ਵੇਖਿਆ ਜੀ, ਬਾਕੀ ਤਫਤੀਸ਼ ਚੱਲ ਰਹੀ ਹੈ, ਜੋ ਸਾਹਮਣੇ ਆਏਗਾ ਉਹਦੇ ਬਾਰੇ ਦੱਸਿਆ ਜਾਊਗਾ ਕਿ ਆਹ ਕੀ ਨੇ ਜੋ ਕਹਿੰਦੇ ਭੜਕਦੀ ਹੈ, ਕੀ ਗੱਲ ਹੈ।
ਧੰਨਵਾਦ।
ਧੰਨਵਾਦ।